Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ-ਬਹੁਤ ਸਵਾਗਤ। ਹੁਣ ਦੋ ਤਿੰਨ ਮਾਮਲੇ ਇਸ ਬਿਆਨ ਦੇ ਵਿੱਚ ਨੇ। ਅਸੀਂ ਜਾਣਦੇ ਹਾਂ ਕਿ ਡੋਨਲਡ ਟਰੰਪ ਹੁਣੀ ਕੈਂਪੇਨਿੰਗ ਆਪਣੀ ਇਸ ਇਸ਼ੂ ਦੇ ਉੱਤੇ ਕੀਤੀ ਹੈ ਕਿ ਉਹਨਾਂ ਨੇ ਵੱਡੇ ਪੱਧਰ ਦੇ ਉੱਤੇ ਲੋਕਾਂ ਨੂੰ ਅਮਰੀਕਾ ਦੇ ਵਿੱਚੋਂ ਬਾਹਰ ਕੱਢ ਦੇਣਾ, ਡਿਪੋਰਟ ਕਰ ਦੇਣਾ, ਜਿਹੜੇ ਅਨਡਾਕੂਮੈਂਟਡ ਇਮੀਗ੍ਰੈਂਟਸ ਨੇ, ਜਿਹੜੇ ਕੱਚੇ ਨੇ, ਅੱਗੇ ਤੋਂ ਆਉਣਾ ਬੰਦ ਕਰ ਦੇਣਾ। ਖਾਸ ਤੌਰ ਦੇ ਉੱਤੇ ਉਹਨਾਂ ਦਾ ਫੋਕਸ ਇਸ ਗੱਲ ਦੇ ਉੱਤੇ ਰਿਹਾ ਤੇ ਹੁਣ ਇਹ ਇਹਨਾਂ ਨੂੰ ਇਸ ਚੀਜ਼ ਨੂੰ ਅਮਲੀ ਰੂਪ ਦੇ ਵਿੱਚ ਲੈ ਕੇ ਵੀ ਆਉਣਗੇ। ਦੂਜੀ ਇਹਦੇ ਨਾਲ ਜਿਹੜੀ ਗੱਲ ਜੁੜਦੀ ਹੈ ਕਿ ਐਲਨ ਮਸਕ ਤੇ ਵਿਵੇਕ ਰਾਮਾਸਵਾਮੀ ਨੂੰ ਡਿਪਾਰਟਮੈਂਟ ਆਫ ਗਵਰਨਮੈਂਟ ਐਫੀਸ਼ੀਐਂਸੀ ਦੇ ਮੁਖੀ ਲਾਇਆ ਗਿਆ, ਉਹਨਾਂ ਨੇ ਫੰਡ ਕੱਟ ਕਿੱਦਾਂ ਕਰਨੇ ਆ। ਦੋਵਾਂ ਗੱਲਾਂ ਦਾ ਸੰਬੰਧ ਇਸ ਤਰੀਕੇ ਨਾਲ ਜੁੜਦਾ। ਹੁਣ ਇਹ ਬਿਆਨ ਆਇਆ ਕਿ ਇਹ ਮਾਸ ਡੈਪੋਟੇਸ਼ਨ ਤਾਂ ਕਰਨੀ ਹੈ, ਬੰਦੇ ਤਾਂ ਬਾਹਰ ਕੱਢਣੇ ਆ ਅਮਰੀਕਾ ਦੇ ਵਿੱਚੋਂ, ਪਰ ਬੰਦੇ ਬਾਹਰ ਕੱਢਣ ਦੇ ਲਈ ਕਈ ਸਟੈਪ ਹੁੰਦੇ ਆ। ਭਾਵੇਂ ਫੈਡਰਲ ਮਾਮਲਾ, ਸੈਂਟਰ ਦਾ ਮਾਮਲਾ ਆ, ਉਹਨਾਂ ਨੇ ਫੈਸਲਾ ਕਰਨਾ ਹੁੰਦਾ ਇਮੀਗ੍ਰੇਸ਼ਨ ਦੇ ਉੱਤੇ, ਪਰ ਸਟੇਟਾਂ ਦੇ ਆਪਣੇ ਅਧਿਕਾਰ ਹੁੰਦੇ ਆ, ਇੱਥੋਂ ਤੱਕ ਕਿ ਸ਼ਹਿਰਾਂ ਦੇ ਆਪਣੇ ਅਧਿਕਾਰ ਹੁੰਦੇ ਆ। ਜਿਹੜੇ ਮਿਊਨਿਸਪੈਲਿਟੀਜ਼ ਨੇ, ਸਿਟੀਜ਼ ਨੇ, ਉਹਨਾਂ ਦੇ ਵੀ ਕੁਝ ਤਰੀਕੇ ਹੁੰਦੇ ਆ। ਜੇ ਕੁਝ ਸ਼ਹਿਰ, ਮੰਨ ਲਓ ਕੋਈ ਡੈਮੋਕ੍ਰੈਟਿਕ ਸ਼ਿਕਾਗੋ ਆ, ਮੇਅਰ ਡੈਮੋਕ੍ਰੈਟ ਆ, ਜਿਹੜੇ ਉਹਨਾਂ ਸ਼ਹਿਰਾਂ ਦੀਆਂ ਮਿਊਨਿਸਪੈਲਿਟੀਜ਼ ਜਿੱਥੇ ਡੈਮੋਕ੍ਰੈਟਸ ਨੇ, ਜੇ ਉਹ ਡੈਪੂਟੇਸ਼ਨ ਦੇ ਵਿੱਚ ਰਿਪਬਲਿਕਨ ਦਾ, ਯਾਨੀ ਕਿ ਡੋਨਲਡ ਟਰੰਪ ਦਾ ਸਾਥ ਨਹੀਂ ਦਿੰਦੇ, ਉਹਨਾਂ ਸ਼ਹਿਰਾਂ ਦੇ ਫੰਡ ਘੱਟ ਲਏ ਜਾਣਗੇ। ਜਿਹੜੀ ਫੈਡਰਲ ਅਸਿਸਟੈਂਸ ਉਹਨਾਂ ਨੂੰ ਮਿਲਦੀ ਆ, ਫੈਡਰਲ ਸਰਕਾਰ ਉਹਨਾਂ ਨੂੰ ਪੈਸਾ ਧੇਲਾ ਦਿੰਦੀ ਹੈ, ਕਹਿੰਦੇ ਉਹਨੂੰ ਬੰਦ ਕਰ ਦਾਂਗੇ ਅਸੀਂ। ਬਹੁਤ ਵੱਡਾ ਬਿਆਨ ਆ। ਇਹਦੇ ਨਾਲ ਇੱਕ ਤਾਂ ਹੁਣ ਇਹ ਆ ਕਿ ਜਿਹੜੇ ਵਿਵੇਕ ਰਾਮਾਸਵਾਮੀ ਤੇ ਐਲਨ ਮਸਕ ਆ, ਉਹ ਇਹ ਕਹਿ ਰਹੇ ਆ ਕਿ ਜਿਹੜਾ ਸ਼ਹਿਰ ਸਾਡੀ ਪਾਲਿਸੀ ਦੇ ਵਿੱਚ ਸਾਡਾ ਸਹਿਯੋਗ ਹੀ ਨਹੀਂ ਦੇ ਰਿਹਾ, ਅਸੀਂ ਉਹਨਾਂ ਨੂੰ ਪੈਸਾ ਕਿਉਂ ਦਈਏ? ਇਹਦਾ ਮਤਲਬ ਉਹਦੇ ਸਾਰੇ ਫੰਡ ਕੱਟ ਕਰ ਲਓ। ਐਸੇ ਤਰ੍ਹਾਂ ਸਾਰੇ ਕੱਟ ਕਰਕੇ ਇਹ ਬਜਟ ਨੂੰ ਜਿਹੜਾ ਪੋਜ਼ਿਟਿਵ ਪਾਸੇ ਲੈ ਕੇ ਜਾਣਗੇ। ਕੀਤਾ ਕੀ ਜਾਊਗਾ? ਜਿਹੜੇ ਲੋਕ, ਜਿਹੜੇ ਸਿਟੀਜ਼ ਨਹੀਂ ਸਹਿਯੋਗ ਦੇਣਗੇ, ਇਹਨਾਂ ਨੇ ਕਿਹਾ ਆ ਕਿ ਇਹਨਾਂ ਨੂੰ ਇਹਨਾਂ ਨੇ ਸੈਂਕਚੁਰੀ ਸਿਟੀਜ਼ ਕਿਹਾ ਆ ਕਿ ਜੇ ਉਹ ਸਹਿਯੋਗ ਨਹੀਂ ਦਿੰਦੇ ਤੇ ਅਸੀਂ ਉਹਨਾਂ ਨੂੰ ਫੰਡ ਜਿਹੜੇ ਆ ਉਹ ਉਹਨਾਂ ਦੇ ਅਸਿਸਟੈਂਸ ਕੱਟ ਕਰ ਲਾਂਗੇ। ਰੌਲਾ ਕੀ ਹੈ? ਅਮਰੀਕਾ ਦੇ ਵਿੱਚ ਇੱਕ ਵੱਡੀ ਧਿਰ ਆ ਜਿਹੜੀ ਇਹ ਕਹਿੰਦੀ ਆ ਕਿ ਪੈਸਾ ਸਾਡਾ ਆ, ਟੈਕਸ ਪੇਅਰ ਦਾ, ਟੈਕਸ ਪੇਅਰ ਟੈਕਸ ਦੇ ਰਹੇ ਆ, ਜਿਹੜੇ ਕੱਚੇ ਬੰਦੇ ਬਾਹਰੋਂ ਇੱਥੇ ਆ ਕੇ ਰਹਿ ਰਹੇ ਆ, ਸਾਰੀਆਂ ਸੁੱਖ ਸਹੂਲਤਾਂ ਉਹ ਲੈ ਰਹੇ ਆ, ਕਿਸੇ ਨੂੰ ਜਿਹੜੀ ਉਹ ਅਸਿਸਟੈਂਸ ਦਿੱਤੀ ਜਾ ਰਹੀ ਆ, ਹੋਟਲਾਂ 'ਚ ਰੱਖਿਆ ਜਾ ਰਿਹਾ, ਜਾਂ ਉਹਨਾਂ ਨੂੰ ਜਿੰਨੀ ਮੈਨੇਜ ਕਰਨ ਦੇ ਉੱਤੇ ਜਿੰਨਾ ਪੈਸਾ ਲੱਗ ਰਿਹਾ, ਉਹ ਸਾਰਾ ਪੈਸਾ ਤਾਂ ਅਮਰੀਕਾ ਦੇ ਟੈਕਸ ਪੇਅਰ ਦਾ ਹੀ ਆ। ਉਹ ਇਹ ਕਹਿੰਦੇ ਆ ਕਿ ਇਹਨੂੰ ਬੰਦ ਕੀਤਾ ਜਾਵੇ। ਇਸ ਹੱਕ ਦੇ ਵਿੱਚ ਰਿਪਬਲਿਕਨ ਨੇ ਇਸੇ ਪੁਆਇੰਟ ਦੇ ਉੱਤੇ ਉਹਨਾਂ ਨੇ ਇਲੈਕਸ਼ਨ ਜਿੱਤੀ ਹੈ ਤੇ ਇਹੀ ਕੁਝ ਉਹਨਾਂ ਨੇ ਕਰਨਾ ਆ ਵੀ ਜੇ ਸ਼ਿਕਾਗੋ ਦੇ ਵਿੱਚ ਅਨਡਾਕੂਮੈਂਟਡ ਇਮੀਗ੍ਰੈਂਟਸ ਬੈਠੇ ਨੇ, ਉਹਨਾਂ ਨੂੰ ਫਿਰ ਸ਼ਿਕਾਗੋ ਨੂੰ ਕਿਉਂ ਅਸੀਂ ਅਸਿਸਟੈਂਸ ਕਿਉਂ ਦਈਏ? ਵੀ ਸਿੱਧੇ ਤੌਰ ਦੇ ਉੱਤੇ ਜਿਹੜੇ ਅਨਡਾਕੂਮੈਂਟਡ ਇਮੀਗ੍ਰੈਂਟਸ ਨੇ, ਇਹਨਾਂ ਨੂੰ ਟੈਕਸ ਪੇਅਰ ਦਾ ਪੈਸਾ ਕਿਉਂ ਜਾਵੇ? ਸੋ ਇਹ ਜੇ ਕੋਆਪਰੇਟ ਨਹੀਂ ਕਰਦੇ ਤਾਂ ਇਹਨਾਂ ਨੂੰ ਜਿਹੜਾ ਸੰਕਟ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਜਿਵੇਂ ਸ਼ਿਕਾਗੋ ਆ, ਡੈਨਵਰ ਆ, ਸੈਨ ਫਰਾਂਸਿਸਕੋ ਆ, ਇਹ ਸਾਰਿਆਂ ਦੇ ਵਿੱਚ ਮੇਅਰ ਜਿਹੜੇ ਉਹ ਨੇ ਡੈਮੋਕ੍ਰੈਟਸ ਨੇ। ਸੋ ਹੁਣ ਫੰਡਿੰਗ ਥ੍ਰੈਟ ਸਿੱਧਾ ਸਿੱਧਾ ਦੇ ਦਿੱਤਾ ਟਰੰਪ ਤੇ ਉਹਨਾਂ ਦੇ ਅਲਾਈਜ਼ ਜਿਹੜੇ ਨੇ, ਸਿੱਧਾ ਕਹਿਤਾ ਕਿ ਅਸੀਂ ਫੈਡਰਲ ਮਨੀ ਰੋਕ ਦਾਂਗੇ ਇਹਨਾਂ ਸ਼ਹਿਰਾਂ ਦੀ, ਤੇ ਇਹਦਾ ਅਸਰ ਬਹੁਤ ਵੱਡਾ ਇਹਨਾਂ ਦੇ ਬਜਟ ਦੇ ਉੱਤੇ ਤੇ ਇਹਨਾਂ ਦੀਆਂ ਸਰਵਿਸਿਜ਼ ਦੇ ਉੱਤੇ ਪਊਗਾ, ਜਿਹਦੇ ਵਿੱਚ ਹਾਊਸਿੰਗ ਵੀ ਆ ਤੇ ਟਰਾਂਸਪੋਰਟੇਸ਼ਨ ਵੀ ਆ।
ਜਿਹੜੀ ਸ਼ਿਕਾਗੋ ਆ, ਉਹਦੇ ਮੇਅਰ ਨੇ ਬ੍ਰੈਂਡਨ ਜੌਨਸਨ, ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਕਹਿ ਦਿੱਤਾ ਵੀ ਅਸੀਂ ਤੁਹਾਨੂੰ ਡੈਪੂਟੇਸ਼ਨ ਦੇ ਵਿੱਚ ਸਹਾਇਤਾ ਨਹੀਂ ਦੇ ਰਹੇ, ਮਤਲਬ ਅਸੀਂ ਫਾਈਟ ਬੈਕ ਕਰਨ ਦੇ ਲਈ ਤਿਆਰ ਹਾਂ ਤੁਹਾਡੇ ਨਾਲ, ਭਾਵੇਂ ਸਾਡੇ ਜਿਹੜੇ ਫੈਡਰਲ ਫੰਡਿੰਗ ਆ ਤੁਸੀਂ ਉਹ ਬੰਦ ਵੀ ਕਰ ਦਿਓ ਜਾਂ ਮਤਲਬ ਘਟਾ ਵੀ ਦਿਓ, ਪਰ ਇਹਦੇ ਬਾਵਜੂਦ ਵੀ ਉਹ ਕਹਿੰਦੇ ਅਸੀਂ ਤੁਹਾਡੇ ਨਾਲ ਲੜਾਈ ਕਰਾਂਗੇ, ਅਸੀਂ ਤੁਹਾਡਾ ਸਾਥ ਨਹੀਂ ਦਿੰਦੇ ਵੀ ਜਿਹੜੇ ਤੁਸੀਂ ਬੰਦਿਆਂ ਨੂੰ ਬਾਹਰ ਕੱਢੋਗੇ ਇੱਥੋਂ। ਸੋ ਬਹੁਤ ਵੱਡਾ ਚੈਲੰਜ ਆ। ਹੁਣ ਲੀਗਲ ਚੈਲੰਜਸ ਵੀ ਨੇ। ਜਿਹੜੇ ਸਿਟੀ ਆ, ਸਿਟੀ ਕੋਲ ਇਹ ਅਧਿਕਾਰ ਆ ਕਿ ਫੈਡਰਲ ਸਰਕਾਰ ਨੂੰ ਸੂ ਕਰ ਸਕਦੀ ਹੈ। ਇਹ ਉਹਦੇ ਵਿੱਚ ਲੌਜਿਕ ਇਹ ਦੇ ਸਕਦੇ ਆ ਕਿ ਜਿਹੜੀ ਕਾਂਗਰਸ ਆ ਉਹ ਫੈਡਰਲ ਸਪੈਂਡਿੰਗ ਨੂੰ ਕੰਟਰੋਲ ਕਰ ਸਕਦੀ ਹੈ, ਪਰ ਜਿਹੜੀ ਹੁਣ ਪਰ ਉਹਦੇ ਚ ਅਦਾਲਤੀ ਲੜਾਈ ਹੋਣੀ, ਸਾਲ ਕਈ ਲੱਗ ਜਾਣੇ। ਵੀ ਇਹ ਰਾਸ਼ਟਰਪਤੀ ਦੀ ਪਾਲਿਸੀ ਕੋਲ ਜਾਂ ਵਿਵੇਕ ਰਾਮਾਸਵਾਮੀ ਕੋਲ ਜਾਂ ਐਲਨ ਮਸਕ ਕੋਲ ਇਹ ਅਧਿਕਾਰ ਨਹੀਂ ਹੈ ਕਿ ਉਹ ਸ਼ਿਕਾਗੋ ਸ਼ਹਿਰ ਦੀ ਫੰਡਿੰਗ ਬੰਦ ਕਰ ਦੇਵੇ। ਕਾਂਗਰਸ ਕੋਲ ਇਹ ਅਧਿਕਾਰ ਆ, ਫੈਡਰਲ ਸਪੈਂਡਿੰਗ ਉਹਦੇ ਉੱਤੇ ਆ ਕਿੱਥੇ ਕਿੰਨਾ ਪੈਸਾ ਲਾਉਣਾ ਹੈ। ਹੁਣ ਜੇ ਇਹ ਸੱਚਮੁੱਚ ਇਹਨਾਂ ਦੀ ਅਸਿਸਟੈਂਸ ਬੰਦ ਕਰ ਦਿੰਦੇ ਨੇ, ਸ਼ਹਿਰਾਂ ਦੀ ਸਹਾਇਤਾ ਦੇਣੀ ਬੰਦ ਕਰ ਦਿੰਦੇ ਆ, ਫਿਰ ਉਹਨੂੰ ਸੂ ਕਰਨਗੇ। ਫੈਡਰਲ ਸਰਕਾਰ ਨੂੰ ਸੂ ਕੀਤਾ ਜਾ ਸਕਦਾ, ਪਰ ਜੇ ਫੈਡਰਲ ਸਰਕਾਰ ਨੂੰ ਸੂ ਕਰਦੇ ਵੀ ਤਾਂ ਉਹਦੇ ਤੇ ਪਤਾ ਨਹੀਂ ਕਿੰਨੇ ਸਾਲ ਲੱਗ ਜਾਣੇ ਤੇ ਉਹਦਾ ਕੀ ਬਾਅਦ ਦੇ ਵਿੱਚ ਬਣਨਾ ਹੈ। ਜਿਹੜੇ ਟਰੰਪ ਦੇ ਸਪੋਰਟਰਸ ਨੇ, ਉਹਨਾਂ ਨੇ ਹੁਣ ਇਸ ਗੱਲ ਦੇ ਉੱਤੇ ਸਟੇਟਮੈਂਟ ਵੀ ਦਿੱਤੀ ਆ ਕਿ ਇਹਦੇ ਉੱਤੇ ਸਖਤੀ ਕਰਨੀ ਚਾਹੀਦੀ ਆ। ਸਟ੍ਰੈਟਜੀ ਬਹੁਤ ਵੱਡੀ ਆ। ਜਿਹੜੇ ਐਲਨ ਮਸਕ ਤੇ ਵਿਵੇਕ ਰਾਮਾਸਵਾਮੀ, ਉਹ ਇਸ ਗੱਲ ਦੇ ਉੱਤੇ ਕੰਮ ਕਰ ਰਹੇ ਆ ਕਿ ਕਿਸ ਤਰੀਕੇ ਦੇ ਨਾਲ ਜਿਹੜੀਆਂ ਪਾਲਿਸੀਜ਼ ਆ ਇਸ ਤਰੀਕੇ ਦੇ ਨਾਲ ਬਣਾਈਆਂ ਜਾਣ। ਸੋ ਇਹ ਜਿਹੜਾ ਸਪੋਰਟਰ ਜਿਹੜੇ ਇਹਨਾਂ ਪਾਲਿਸੀ ਦੇ ਵੀ ਮੰਨਦੇ ਆ ਕਿ ਏਡ ਕੱਟ ਕਰਨ ਦੇ ਨਾਲ ਬਹੁਤ ਸਾਰੇ ਜਿਹੜੇ ਅਨਡਾਕੂਮੈਂਟਡ ਇਮੀਗ੍ਰੈਂਟਸ ਹੋਣਗੇ, ਉਹਨਾਂ ਨੂੰ ਆਪਣੇ ਆਪ ਹੀ ਮਜਬੂਰ ਹੋਣਾ ਪਊਗਾ ਕਿ ਉਹ ਆਪਣੇ ਆਪ ਹੀ ਚਲੇ ਜਾਣ, ਵੋਲੰਟਰੀਲੀ ਚਲੇ ਜਾਣ, ਸੈਲਫ ਡੈਪੂਟੇਸ਼ਨ ਹੋ ਜੂਗੀ। ਵੀ ਇਹ ਤੋਂ ਬਜਾਏ ਕਿ ਅਸੀਂ ਜ਼ਬਰਦਸਤੀ ਭਜਾਈਏ, ਜੇ ਉਹ ਫੰਡਿੰਗ ਬੰਦ ਹੋ ਜਾਂਦੀ, ਉਹਨਾਂ ਨੂੰ ਨਹੀਂ ਸਹਾਇਤਾ ਮਿਲਦੀ, ਉਹ ਵੈਸੇ ਹੀ ਇੱਥੋਂ ਚਲੇ ਜਾਣਗੇ। ਸੋ ਇਹ ਲੋਕਲ ਕੰਸਰਨ ਆ, ਜਿਹੜੇ ਸ਼ਹਿਰ ਆ ਚਿੰਤਤ ਨੇ ਇਸ ਗੱਲ ਕਰਕੇ ਕਿ ਜਿਹੜੇ ਸਖਤ ਫੈਡਰਲ ਐਕਸ਼ਨ ਹੁਣ ਲੈਣੇ ਆ, ਇਹਦੇ ਨਾਲ ਫਾਈਨੈਂਸ਼ੀਅਲ ਤੇ ਜੇ ਫਾਈਨੈਂਸਿਸ ਤੇ ਜਿਹੜੀ ਲੋਕਲ ਹੈਗੇ ਇਸ਼ੂ ਉਹ ਆ ਸਕਦੇ ਆ, ਪੁਲਿਸਿੰਗ ਦਾ ਇਸ਼ੂ ਆ ਸਕਦਾ। ਇਮੀਗ੍ਰੈਂਟਸ ਜਿਹੜੇ ਆ ਉਹ ਮਤਲਬ ਡਰਦੇ ਹੋਣਗੇ ਅਥਾਰਟੀਜ਼ ਤੋਂ ਐਮਰਜੈਂਸੀਜ਼ ਦੇ ਵਿੱਚ, ਤੇ ਉੱਥੇ ਹੁਣ ਕੰਸਰਨ ਵੱਡਾ ਆ ਸਕਦਾ ਹੈ। ਪੋਲੀਟੀਕਲ ਡਿਵਾਈਡ ਆ, ਸਿੱਧਾ ਸਿੱਧਾ ਇਸ਼ੂ ਨੇ ਇੱਕ ਟੈਨਸ਼ਨ ਵੀ ਕ੍ਰੀਏਟ ਕਰ ਦਿੱਤੀ ਹੈ ਟਰੰਪ ਐਡਮਿਨਿਸਟ੍ਰੇਸ਼ਨ ਦੇ ਵਿੱਚ, ਤੇ ਜਿਹੜੇ ਡੈਮੋਕ੍ਰੈਟਿਕ ਲੈਡ ਸਿਟੀਜ਼ ਨੇ ਉਹਨਾਂ ਦੇ ਵਿੱਚ ਵੱਡਾ ਕਨਫਲਿਕਟ ਆ ਜਾਊਗਾ। ਇਮੀਗ੍ਰੇਸ਼ਨ ਤੇ ਫੰਡਿੰਗ ਪਾਲਿਸੀਜ਼ ਨੂੰ ਲੈ ਕੇ ਇੱਕ ਦੂਜੇ ਦੇ ਆਹਮਣੇ ਸਾਹਮਣੇ ਖੜੇ ਹੋ ਜਾਣਗੇ। ਹੁਣ ਠੀਕ ਕੌਣ ਇਹਨਾਂ ਦੇ ਵਿੱਚੋਂ, ਗਲਤ ਕੌਣ, ਉਹ ਤਾਂ ਬਾਅਦ ਦੀ ਗੱਲ ਆ, ਪਰ ਟੈਨਸ਼ਨ ਕਿਤੇ ਨਾ ਕਿਤੇ ਕ੍ਰੀਏਟ ਹੋ ਜਾਊਗੀ। ਜਾਂ ਤੇ ਇਹ ਇੱਕ ਇਹ ਹੋ ਸਕਦਾ ਵੀ ਸ਼ਹਿਰ ਹੀ ਸਹਿਯੋਗ ਦੇ ਦੇਣ, ਉਹ ਕਹਿੰਦੇ ਠੀਕ ਆ ਵੀ ਜੇ ਫੈਡਰਲ ਸਰਕਾਰ ਕਹਿੰਦੀ ਹੈ, ਜੋ ਉਹਨਾਂ ਦਾ ਫੈਸਲਾ ਆ, ਅਸੀਂ ਉਹਨਾਂ ਦੇ ਅਨੁਸਾਰ ਸਹਾਇਤਾ ਕਰਨ ਲਈ ਤਿਆਰ ਆ। ਪਰ ਹੁਣ ਸ਼ਹਿਰ ਮੂਹਰੇ ਅੜ ਰਹੇ ਨੇ। ਸ਼ਿਕਾਗੋ ਦੇ ਮੇਅਰ ਨੇ ਕਹਿ ਦਿੱਤਾ ਵੀ ਅਸੀਂ ਸਹਿਯੋਗ ਨਹੀਂ ਦੇਣਾ, ਤੁਸੀਂ ਸਾਡੇ ਫੰਡ ਕੱਟ ਲਓ, ਅਸੀਂ ਤੁਹਾਡੇ ਤੇ ਅਦਾਲਤ ਦੇ ਵਿੱਚ ਕੇਸ ਕਰਾਂਗੇ, ਤੁਹਾਨੂੰ ਸੂ ਕਰਾਂਗੇ। ਇਹ ਸਥਿਤੀ ਜਿਹੜੀ ਥੋੜ੍ਹੀ ਜਿਹੀ ਟੇਢੀ ਆ, ਇਹਦੇ ਨਾਲ ਇੱਕ ਨਵੀਂ ਕਿਸਮ ਦੀ ਟੈਨਸ਼ਨ ਪੈਦਾ ਹੋ ਜੂਗੀ। ਪਰ ਇੱਥੇ ਜ਼ਰੂਰ ਆ ਜੇ, ਕਿਉਂਕਿ ਲੋਕ ਬਹੁਤ ਸਾਰੇ ਸਵਾਲ ਕਰਦੇ ਸੀ ਵੀ ਐਲਨ ਮਸਕ ਤੇ ਵਿਵੇਕ ਰਾਮਾਸਵਾਮੀ ਫੰਡ ਜਿਹੜੇ ਪੈਸਾ ਲਿਆਉਣਗੇ ਕਿੱਥੋਂ, ਇੱਥੋਂ ਲਿਆਉਣਗੇ ਇਹ ਪੈਸਾ, ਇਦਾਂ ਘੱਟ ਕਰਨਗੇ ਚੀਜ਼ਾਂ ਨੂੰ, ਇਹ ਇੱਕ ਤਰੀਕਾ ਹੋ ਸਕਦਾ ਹੈ।
ਅਗਲੀ ਗੱਲ ਦੋਸਤੋ, ਇੱਕ ਅਮਰੀਕਾ ਦਾ ਜਿਹੜਾ ਸੀਗਾ ਮੋਸਟ ਵਾਂਟਡ ਵਿਅਕਤੀ 20 ਸਾਲਾਂ ਤੋਂ, ਦੋ ਦਹਾਕਿਆਂ ਤੋਂ, ਡੈਨੀਅਲ ਐਂਡਰਸਨ ਉਹਦਾ ਨਾਮ ਦੱਸਦੇ, ਸੈਨ ਡਿਏਗੋ ਦਾ ਰਹਿਣ ਵਾਲਾ ਸੀ ਤੇ ਇਹਨੂੰ ਵੇਲਸ ਦੇ ਵਿੱਚ, ਯੂਕੇ ਦੇ ਵਿੱਚ ਅਰੈਸਟ ਕੀਤਾ। 20 ਸਾਲਾਂ ਤੋਂ ਬਾਅਦ ਇਹ ਦੌੜਿਆ ਸੀ। FBI ਦੀ ਮੋਸਟ ਵਾਂਟਡ ਲਿਸਟ ਦੇ ਉੱਤੇ ਸੀਗਾ ਤੇ 2003 ਦੀ ਜਿਹੜੀ ਬੰਬਿੰਗ ਸੀਗੀ, ਉਹਦੇ ਵਿੱਚ ਇਹਦੇ ਉੱਤੇ ਦੋਸ਼ ਲੱਗੇ ਸੀ ਕਿ ਇਹਨੇ ਬੰਬ ਉੱਥੇ ਦੋ ਕੰਪਨੀਆਂ ਦੇ ਥੱਲੇ ਲਾਏ ਸੀ ਕੈਲੀਫੋਰਨੀਆ ਦੇ ਵਿੱਚ, ਇੱਕ ਜਿਹੜਾ ਲਾਇਆ ਸੀ ਇੱਥੇ ਪੈਲੇਸਟਨ ਦੇ ਵਿੱਚ ਤੇ ਦੂਜਾ ਐਮਰੀਵਿਲ ਦੇ ਵਿੱਚ। ਦੋ ਬੰਬ ਲਾਏ ਸੀ। ਉਹ ਕੰਪਨੀ ਜਿਹੜੀਆਂ ਦਵਾਈਆਂ ਬਣਾਉਣ ਵਾਲੀਆਂ ਸੀ। ਇਹ ਬੰਦਾ ਕੋਈ ਐਨੀਮਲ ਰਾਈਟਸ ਸਪੋਰਟਰ ਦੱਸਦੇ ਆ ਵੀ ਜਿਹੜਾ ਐਨੀਮਲ ਦੇ ਰਾਈਟਸ ਲਈ ਕੰਮ ਕਰਦਾ ਆ। ਤੇ ਉੱਥੇ ਜਦੋਂ ਇਹ ਕੈਜੂਅਲਟੀ ਕੋਈ ਨਹੀਂ ਸੀ ਹੋਈ, ਮੌਤ ਨਹੀਂ ਸੀ ਕਿਸੇ ਦੀ ਹੋਈ, ਜਦੋਂ ਬੰਬ ਚੱਲੇ ਸੀਗੇ ਤੇ ਜਿਹੜਾ ਪ੍ਰਾਪਰਟੀ ਡੈਮੇਜ ਹੋਇਆ ਸੀ, ਪਰ ਕਿਸੇ ਦੀ ਮੌਤ ਜਾਂ ਕੋਈ ਜ਼ਖਮੀ ਉਸ ਥਾਂ ਦੇ ਉੱਤੇ ਨਹੀਂ ਹੋਇਆ ਸੀ। FBI ਨੇ ਇਹਦੇ ਉੱਤੇ 2.5 ਲੱਖ ਡਾਲਰ ਰੱਖਿਆ ਸੀ, ਜੇ ਕੋਈ ਬੰਦਾ ਇਸ ਵਿਅਕਤੀ ਨੂੰ ਫੜਨ ਦੇ ਵਿੱਚ ਮਦਦ ਕਰੂਗਾ, ਉਹ ਥਾਂ ਪਤਾ ਦੱਸੂਗਾ ਤੇ ਉਹਨੂੰ 2.5 ਲੱਖ ਇਹਨੂੰ ਡੈਨੀਅਲ ਐਂਡਰਸਨ ਨੂੰ ਫੜਾਉਣ ਦੇ ਲਈ ਦਿੱਤਾ ਜਾਊਗਾ। ਸੋ ਇਹ ਐਨੀਮਲ ਰਾਈਟਸ ਦੇ ਵਿੱਚ ਐਕਸਟ੍ਰੀਮਿਸਟ ਸੀਗਾ ਇੱਕ, ਜਿਹੜੇ ਸੈਨ ਡਿਏਗੋ ਜਿਹੜਾ ਇਹ ਵਿਅਕਤੀ ਸੀਗਾ, ਇਹਨੂੰ ਐਕਸਟ੍ਰੀਮਿਸਟ ਐਨੀਮਲ ਰਾਈਟਸ ਜਿਹੜੇ ਕੁਝ ਗਰੁੱਪ ਨੇ, ਉਹਨਾਂ ਦਾ ਸੈਨ ਡਿਏਗੋ ਦੇ ਨਾਲ ਵੀ ਸੰਬੰਧ ਆ ਤੇ ਖਾਸ ਤੌਰ ਦੇ ਉੱਤੇ ਇਹਨਾਂ ਨੇ ਉਹਨਾਂ ਕੰਪਨੀਆਂ ਨੂੰ ਟਾਰਗੇਟ ਕੀਤਾ ਸੀ, ਕਿਉਂਕਿ ਇਦਾਂ ਉਹਨਾਂ ਦੇ ਉੱਤੇ ਦੋਸ਼ ਲੱਗ ਰਿਹਾ ਸੀ ਕਿ ਇਹਨਾਂ ਦਾ ਕੋਈ ਕਨੈਕਸ਼ਨ ਐਨੀਮਲ ਰਿਸਰਚ ਦੇ ਉੱਤੇ ਹੈਗਾ, ਵੀ ਜਾਨਵਰਾਂ ਨੂੰ ਨੁਕਸਾਨ ਪਹੁੰਚਾਉਂਦੇ ਆ ਇਹ ਜਾਂ ਜਾਨਵਰਾਂ ਦੇ ਉੱਤੇ ਖੋਜ ਕਰਦੇ ਆ। ਇਸ ਕਰਕੇ ਉਹਨੇ ਇਹਨਾਂ ਦੋਵਾਂ ਕੰਪਨੀਆਂ ਨੂੰ ਟਾਰਗੇਟ ਕੀਤਾ ਸੀਗਾ। ਸੋ ਉਹਦਾ ਇੱਕ ਜਿਹੜੇ ਡਿਸਟਿੰਕਟਿਵ ਟੈਟੂਜ਼ ਉਹਦੇ ਕਰਕੇ ਜਾਣਿਆ ਜਾਂਦਾ, ਜਿਹਦੇ ਵਿੱਚ ਕਈ ਕਿਸਮ ਦੇ ਉਹਦੇ ਮਤਲਬ ਨੇ। ਇਹਨੂੰ ਡੋਮੈਸਟਿਕ ਟੈਰਰਿਜ਼ਮ ਕਿਹਾ ਸੀ। ਇਹ ਚਾਰਜ ਜਿਹੜੇ ਇਹਦੇ ਉੱਤੇ ਲਾਏ ਸੀ, 2.5 ਲੱਖ ਡਾਲਰ ਦਾ ਇਨਾਮ ਰੱਖਿਆ ਸੀ। ਡੋਮੈਸਟਿਕ ਟੈਰਰਿਜ਼ਮ ਦੇ ਅੰਡਰ ਇਹ ਆਉਂਦਾ ਸੀ। ਇਹਨੂੰ ਇਨਕਲੂਡ ਕੀਤਾ ਸੀ 2004 ਦੇ ਵਿੱਚ ਕਿ ਜਿਹੜਾ ਐਕਸਪਲੋਸਿਵ ਇਹਨੇ ਵਰਤਿਆ ਆ ਤੇ ਇਹਨੂੰ ਡੋਮੈਸਟਿਕ ਟੈਰਰਿਸਟ FBI ਨੇ ਡਿਕਲੇਅਰ ਕਰ ਦਿੱਤਾ ਸੀ। ਦੂਜੀ ਗੱਲ ਇੱਥੇ ਇਹ ਆ ਕਿ ਪੁਲਿਸ ਛੱਡਦੀ ਨਹੀਂ ਕਿਸੇ ਨੂੰ ਜਿਹਦੇ ਪਿੱਛੇ ਪੈ ਜਾਂਦੀ ਹੈ, ਭਾਵੇਂ 20 ਸਾਲ ਬਾਅਦ ਉਹਨੂੰ ਯੂਕੇ ਦੇ ਵਿੱਚੋਂ ਫੜਨਾ ਪਵੇ, ਉੱਥੋਂ ਜਾ ਕੇ ਵੀ ਫੜ ਲੈਂਦੀ ਹੈ। ਇਹ ਜਿਹੜਾ ਗਰੁੱਪ ਆ ਇੱਕ, ਇਹਨੂੰ Revolutionary Cells Animal Laboratories Brigade ਕਹਿੰਦੇ ਆ। ਇਹ ਜਿਹੜਾ Revolutionary Cells Animal Liberation Brigade ਸੀ, ਇਹਨੇ ਜ਼ਿੰਮੇਵਾਰੀ ਲਈ ਸੀ ਇਹਨਾਂ ਦੋਹਾਂ ਬੰਬਾਂ ਦੀ ਤੇ ਐਨੀਮਲ ਟੈਸਟਿੰਗ ਦਾ ਵਿਰੋਧ ਕਰ ਰਹੇ ਸੀ ਵੀ ਦਵਾਈਆਂ ਬਣਾਉਣ ਵਾਲੀ ਕੰਪਨੀ ਪਹਿਲਾਂ ਜਾਨਵਰਾਂ ਦੇ ਉੱਤੇ ਤਜਰਬਾ ਨਾ ਕਰੇ, ਇਹਦੇ ਨਾਲ ਜਾਨਵਰਾਂ ਨੂੰ ਜਿਹੜਾ ਨੁਕਸਾਨ ਹੁੰਦਾ ਹੈ ਜਾਂ ਉਹਨਾਂ ਨੂੰ ਹਰਟ ਨਹੀਂ ਕੀਤਾ ਜਾ ਸਕਦਾ। FBI ਨੇ ਖਾਸ ਤੌਰ ਦੇ ਉੱਤੇ ਐਮਫਸਾਈਜ਼ ਕੀਤਾ ਸੀ ਕਿ ਕੋਈ ਵੀ ਵਾਇਲੈਂਟ ਐਕਟ ਜਿਹੜਾ ਆ, ਉਹ ਐਕਸੈਪਟੇਬਲ ਨਹੀਂ ਹੈ। ਇੱਥੇ ਆਪਣੇ ਤੁਹਾਡੇ ਵਿਊਜ਼ ਦੱਸਣ ਦੇ ਲਈ ਵੀ ਦੋ ਤਰੀਕੇ ਹੈਗੇ ਆ।
ਦੁਨੀਆ ਦੇ ਵਿੱਚ ਆਪਣਾ ਵਿਊ ਰੱਖਣ ਦੇ, ਤੇ ਜਿਹੜਾ ਇੱਕ ਸਹੀ ਹੈ, ਇੱਕ ਗਲਤ ਆ, ਤੇ ਜਿਹੜੀ ਵਾਇਲੈਂਸ ਕਿਸੇ ਵੀ ਤਰੀਕੇ ਨਾਲ ਆਪਣਾ ਵਿਊ ਪੁਆਇੰਟ ਰੱਖਣ ਦਾ ਤਰੀਕਾ ਗਲਤ ਤਰੀਕਾ ਹੈ, ਤਾਂ ਉਹਦੀ ਸਜ਼ਾ ਜਿਹੜੀ ਉਹ ਦਿੱਤੀ ਜਾਊਗੀ। ਸੋ ਈਕੋ ਟੈਰਰਿਜ਼ਮ ਦੇ ਵਿੱਚ ਡਿਕਲਾਈਨ ਵੀ ਆਇਆ। ਐਨੀਮਲ ਰਾਈਟਸ ਜਿਹੜੇ ਐਕਸਟ੍ਰੀਮਿਸਟ ਨੇ ਤੇ ਈਕੋ ਜਿਹੜਾ ਟੈਰਰਿਜ਼ਮ ਆ, ਉਹ ਕਾਫੀ ਕਾਮਨ ਸੀਗੇ ਲੇਟ 90s, 90 ਦੇ ਵਿੱਚ ਤੇ ਅਰਲੀ 2000 ਦੇ ਵਿੱਚ, ਪਰ ਹੁਣ ਪਿਛਲੇ ਸਾਲਾਂ ਦੇ ਵਿੱਚ ਇਹ ਘਟ ਗਿਆ। ਬਹੁਤ ਜ਼ਿਆਦਾ ਇਹ ਐਕਟਿਵ ਰਹੇ ਆ ਤੇ ਇਹਨਾਂ ਨੇ ਬਹੁਤ ਜਿਹੜਾ ਜ਼ਿਆਦਾ ਇਦਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਆ। ਸੋ ਹੁਣ ਜਿਹੜਾ ਉਹ ਸਾਰੇ ਕੁਝ ਦੇ ਵਿੱਚ ਜਾਂ ਤਾਂ ਇਹਨਾਂ ਦਾ ਰੁਝਾਨ ਉਧਰਲੇ ਪਾਸੇ ਘਟ ਗਿਆ, ਪਰ ਕਿਸੇ ਨਾ ਕਿਸੇ ਤਰ੍ਹਾਂ ਇਸ ਵੇਲੇ ਇਹਦੇ ਵਿੱਚ ਜਿਹੜੀ ਕਮੀ ਆਈ ਹੈ। ਤੇ FBI ਨੇ ਇਹ ਵੀ ਕਿਹਾ ਕਿ ਇਹ ਕੋਈ ਮਤਲਬ ਨਹੀਂ ਹੈ ਕਿ ਕਿੰਨਾ ਟਾਈਮ ਕਿਸੇ ਚੀਜ਼ ਨੂੰ ਲੱਗਦਾ ਹੈ, ਕਿ FBI ਤੁਹਾਨੂੰ ਲੱਭੂਗੀ ਤੇ ਲੱਭ ਕੇ ਜਿਹੜੇ ਕੰਮ ਦੇ ਲਈ ਤੁਸੀਂ ਜ਼ਿੰਮੇਵਾਰ ਆ ਉਹਦੇ ਲਈ ਸਜ਼ਾ ਜਿਹੜੀ ਜ਼ਰੂਰ ਦਵਾਏਗੀ। ਸੋ ਇਹ ਇਸ ਗੱਲ ਦਾ ਸਬੂਤ ਵੀ ਹੈ ਕਿ 20 ਸਾਲਾਂ ਬਾਅਦ ਇੱਕ ਐਡੀ ਦੂਰ ਤੋਂ ਉਹਨਾਂ ਨੇ ਇਸ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ। ਅਗਲੀ ਦੋਸਤੋ ਗੱਲਬਾਤ ਅੰਤਰਰਾਸ਼ਟਰੀ ਮੁੱਦੇ ਦੇ ਉੱਤੇ ਆ। ਲਬਨਾਨ ਤੇ ਇਜ਼ਰਾਈਲ ਦੇ ਵਿਚਕਾਰ ਬੁੱਧਵਾਰ ਨੂੰ ਸੀਜ਼ ਫਾਇਰ ਸ਼ੁਰੂ ਹੋ ਗਈ ਹੈ। ਸੋ ਅੱਜ ਲਬਨਾਨ ਤੇ ਇਜ਼ਰਾਈਲ ਦੇ ਵਿੱਚ ਸੀਜ਼ ਫਾਇਰ ਹੋ ਗਈ ਹੈ, ਇਹਨਾਂ ਦੇ ਵਿੱਚ ਯੁੱਧਬੰਦੀ ਹੋ ਗਈ ਹੈ। ਅਸਲ ਦੇ ਵਿੱਚ ਆਪਸ ਦੇ ਵਿੱਚ ਇਹਨਾਂ ਦੀ ਗੱਲਬਾਤ ਜਿਹੜੀ ਸੀਗੀ ਉਹ ਸਿਰੇ ਚੜ੍ਹੀ ਆ। ਸੋ 23 ਸਤੰਬਰ ਨੂੰ ਇਜ਼ਰਾਈਲ ਨੇ ਜਿਹੜੀ ਬਹੁਤ ਵੱਡੀ ਇਹ ਸੀਗੀ, ਇਹਦੇ ਤਹਿਤ ਹਮਲੇ ਦੇ ਵਿੱਚ ਕਿੰਨੇ ਪਰਿਵਾਰ, ਕਿੰਨੇ ਹਜ਼ਾਰਾਂ ਲੋਕਾਂ ਨੂੰ ਮਾਰ ਦਿੱਤਾ ਸੀ। ਹੁਣ ਜਿਹੜੀ ਟਾਈਮਜ਼ ਆਫ ਇਜ਼ਰਾਈਲ ਇੱਕ ਅਖਬਾਰ ਆ, ਉਹਨਾਂ ਨੇ ਦੱਸਿਆ ਕਿ ਅੱਜ ਬੁੱਧਵਾਰ ਸਵੇਰੇ ਬੈਰੂਤ ਦੇ ਵਿੱਚ ਜਿਹੜੇ ਲੋਕ ਆ ਉਹਨਾਂ ਨੂੰ ਵਾਪਸ ਆਉਂਦੇ ਦੇਖਿਆ ਗਿਆ। ਲੋਕਾਂ ਨੂੰ, ਗੱਡੀਆਂ ਨੂੰ ਵੱਖ-ਵੱਖ ਤਰੀਕਿਆਂ ਦੇ ਨਾਲ ਜਿਹੜੇ ਉਹ ਇੱਧਰ ਨੂੰ ਸ਼ਹਿਰ ਦੇ ਵੱਲੋਂ ਆਏ ਆ। ਜਿਹੜੇ ਹਿਜ਼ਬੁੱਲਾ ਆ ਉਹਦੇ ਝੰਡੇ ਤੇ ਮਾਰੇ ਗਏ ਜਿਹੜੇ ਨੇਤਾ ਆ ਉਹਨਾਂ ਦੀਆਂ ਤਸਵੀਰਾਂ ਨਾਲ ਲੈ ਕੇ ਵਾਪਸ ਸ਼ਹਿਰ ਵੱਲ ਨੂੰ ਆ ਰਹੇ ਸੀ। ਸੋ ਲਬਨਾਨ ਦੀ ਸੈਨਾ ਨੇ ਜਿਹੜੀ ਚੇਤਾਵਨੀ ਦਿੱਤੀ ਸੀ ਕਿ ਇਜ਼ਰਾਈਲ ਸੈਨਾ ਦੇ ਪਿੱਛੇ ਆਉਣ ਤੱਕ ਇਹ ਘਰ ਨਾ ਆਉਣ, ਪਰ ਉਹ ਵਾਪਸ ਆ ਰਹੇ ਆ। ਸੈਨਾ ਜਿਹੜੀ ਆ ਉਹ ਆਪਣੇ ਇਲਾਕਿਆਂ ਦੇ ਲੋਕਾਂ ਨੂੰ ਲਿਜਾਣ ਦੇ ਵਿੱਚ ਕੰਮਕਾਰ ਕਰ ਰਹੀ ਹੈ। ਸੋ ਇਹਦੇ ਉੱਤੇ ਲੋਕਾਂ ਨੇ ਜਿਹੜੀ ਖੁਸ਼ੀ ਜ਼ਾਹਰ ਕੀਤੀ ਹੈ, ਇਹ 60 ਦਿਨ ਦੇ ਲਈ ਪਹਿਲਾਂ ਕੀਤੀ ਜਾਣੀ ਹੈ ਜੰਗਬੰਦੀ, ਉਹਦੇ ਤੋਂ ਬਾਅਦ ਫਿਰ ਇਹ ਜਿਹੜੀਆਂ ਸ਼ਰਤਾਂ ਦੇ ਤਹਿਤ ਅੱਗੇ ਚੱਲੂਗੀ। ਔਰ ਇਹ ਵੀ ਕਿਹਾ ਗਿਆ ਕਿ ਕੋਈ ਵੀ ਇਸ ਚੀਜ਼ ਦੀ ਜਿਹੜੀ ਉਲੰਘਣਾ ਆ ਉਹ ਨਹੀਂ ਕਰੂਗਾ। ਲਬਨਾਨ ਨੇ ਸੀਜ਼ਫਾਇਰ ਤੋਂ ਬਾਅਦ ਹਮਾਸ ਦੇ ਨਾਲ ਜੰਗ ਰੋਕਣ ਦੇ ਲਈ ਉਹਨਾਂ ਨੇ ਕਿਹਾ ਅਸੀਂ ਤਿਆਰ ਆ, ਤੇ ਜਿਹੜਾ ਉਹ ਕਹਿੰਦੇ ਵੀ ਸਾਡੇ ਜਿਹੜੇ ਹੈਗੇ ਉਹਨਾਂ ਦੇ ਨਾਲ ਗੱਲਬਾਤ ਕਰਨ ਦੇ ਲਈ ਤਿਆਰ ਆ। AFP ਦੇ ਨਿਊਜ਼ ਏਜੰਸੀ ਨੇ ਜਿਹੜੀ ਜਾਣਕਾਰੀ ਦਿੱਤੀ ਹੈ ਕਿ ਇਹ ਸੀਜ਼ਫਾਇਰ ਅੱਜ ਸਵੇਰੇ ਸ਼ੁਰੂ ਹੋ ਗਿਆ। ਇਹਦੇ ਉੱਤੇ ਵੱਖ-ਵੱਖ ਲੋਕਾਂ ਦੀਆਂ ਵੱਖ-ਵੱਖ ਜਿਹੜੀਆਂ ਪ੍ਰਤੀਕਰਮ ਆ ਰਹੇ ਨੇ। 60 ਦਿਨ ਦਾ ਪਹਿਲਾ ਸੀਜ਼ਫਾਇਰ ਯਾਨੀ ਕਿ ਯੁੱਧਬੰਦੀ, ਉਹ ਤੋਂ ਬਾਅਦ ਫਿਰ ਅਗਲੀ ਗੱਲਬਾਤ ਜਿਹੜੀ ਹੈ, ਜੇ ਦੋਵੇਂ ਸ਼ਰਤਾਂ ਨੂੰ ਮੰਨਦੇ ਆ ਤੇ ਇਹ ਸੀਜ਼ਫਾਇਰ ਅੱਗੇ ਚੱਲੂਗਾ। ਦੁਨੀਆ ਬਹੁਤ ਵੱਡੇ ਇਸ ਵੇਲੇ ਸੰਕਟ ਦੇ ਵਿੱਚੋਂ ਲੰਘ ਰਹੀ ਹੈ, ਕਈ ਕਿਸਮ ਦੀਆਂ ਲੜਾਈਆਂ ਤੋਂ। ਇੱਧਰਲੇ ਪਾਸੇ ਜਿਸ ਕਿਸਮ ਦੀ ਤਬਾਹੀ ਹੈ ਲੱਗਦਾ ਹੈ ਕਿ ਅੱਜ ਇਹਦੇ ਰੁਕਣ ਦੇ ਨਾਲ, ਸੀਜ਼ਫਾਇਰ ਹੋਣ ਦੇ ਨਾਲ ਕੁਛ ਨਾ ਕੁਛ ਜਿਹੜਾ ਫਰਕ ਆ ਜਾਂ ਭਵਿੱਖ ਦੇ ਵਿੱਚ ਇਸ ਗੱਲ ਦੇ ਜਿਹੜੇ ਚਾਂਸਸ ਆ ਉਹ ਘਟ ਜਾਂਦੇ ਆ। ਅਗਲੀ ਗੱਲਬਾਤ ਦੋਸਤੋ, ਹੌਲੀਡੇ ਸੀਜ਼ਨ ਤੇ ਜਿਹੜੀ ਇਸ ਵੇਲੇ ਵੈਕਸੀਨ ਆ, ਇਹਦੇ ਸੰਬੰਧੀ ਗੱਲਬਾਤ ਤੁਹਾਡੇ ਨਾਲ ਕਰਨੀ ਹੈ। ਜਿਹੜਾ ਹੌਲੀਡੇ ਸੀਜ਼ਨ ਆ ਉਹ ਜਿੱਦਾਂ ਜਿੱਦਾਂ ਨੇੜੇ ਆ ਰਿਹਾ, ਪਬਲਿਕ ਹੈਲਥ ਐਕਸਪਰਟ ਇਸ ਵੇਲੇ ਇੱਕ ਅਲਾਰਮ ਦੇ ਰਹੇ ਆ, ਇੱਕ ਜਿਹੜੀ ਚੇਤਾਵਨੀ ਦੇ ਰਹੇ ਆ ਕਿ ਜਿਹੜੀ ਵੈਕਸੀਨੇਸ਼ਨ ਆ ਇਹ ਤੁਹਾਨੂੰ ਕਰਾਉਣੀ ਚਾਹੀਦੀ ਆ, ਕਿਉਂਕਿ ਹੁਣ ਹੌਲੀਡੇ ਸੀਜ਼ਨ ਦੇ ਵਿੱਚ ਟਰੈਵਲ ਵੱਧ ਜਾਣਾ, ਟਰੈਵਲ ਵੱਧ ਜਾਣਾ ਤੇ ਜੇ ਵੈਕਸੀਨ ਲੱਗੀ ਹੋਊਗੀ ਤਾਂ ਬਚਾਅ ਹੋ ਸਕਦਾ, ਜੇ ਵੈਕਸੀਨ ਨਹੀਂ ਲੱਗੀ ਤਾਂ ਇਹ ਇੱਕ ਦੁਬਾਰਾ ਮਹਾਮਾਰੀ ਦਾ ਰੂਪ ਧਾਰਨ ਕਰ ਸਕਦਾ ਸਾਰਾ ਕੁਝ। ਸੋ ਅਗਲੇ ਕੁਝ ਮਹੀਨੇ ਜਿਹੜੇ ਅਨਪ੍ਰੋਟੈਕਟਡ ਲੋਕ ਨੇ ਉਹਨਾਂ ਦੇ ਉੱਤੇ ਵੱਡਾ ਅਸਰ ਪੈ ਸਕਦਾ। ਜਿਹੜੀ ਰੈਸਪੀਰੇਟਰੀ ਇਲਨੈਸ ਆ, ਜਿਹੜੀ ਟਿਪੀਕਲੀ ਦਸੰਬਰ ਤੋਂ ਲੈ ਕੇ ਫਰਵਰੀ ਤੱਕ ਪੀਕ ਹੁੰਦੀ ਹੈ, ਜਿਹੜੇ ਸਾਹ ਨਾਲ ਸੰਬੰਧਿਤ ਜਿਹੜੀਆਂ ਬਿਮਾਰੀਆਂ ਨੇ ਜਾਂ ਜਿਹੜੇ ਆਹ ਇਨਫੈਕਸ਼ਨ ਆ ਸਾਹ ਦੀ, ਰੇਸ਼ਾ, ਖੰਘ, ਇਹ ਸਾਰਾ ਕੁਝ ਦਸੰਬਰ ਤੋਂ ਲੈ ਕੇ ਫਰਵਰੀ ਤੱਕ ਪੀਕ ਕਰਦਾ। ਸੋ ਐਕਸਪਰਟ ਇਸ ਗੱਲ ਤੋਂ ਚਿੰਤਤ ਨੇ ਕਿ ਜਿਹੜਾ ਜਿਸ ਕਿਸਮ ਦਾ ਲੋਕਾਂ ਦਾ ਵਤੀਰਾ ਹੈ ਵੈਕਸੀਨ ਨੂੰ ਲੈ ਕੇ, ਉਹ ਠੀਕ ਨਹੀਂ ਹੈ। ਲੋਕ ਜਿਹੜੇ ਉਹ ਇਸ ਪਾਸੇ ਨੂੰ ਜਾ ਹੀ ਨਹੀਂ ਰਹੇ, ਤੇ ਜੇ ਇੱਕ ਵਾਰੀ ਆਊਟਬ੍ਰੇਕ ਹੋ ਗਈ ਤਾਂ ਫਿਰ ਉਹ ਤੋਂ ਬਾਅਦ ਹਸਪੀਟਲਾਈਜੇਸ਼ਨ ਜਿਹੜੀ ਆ ਉਹ ਵੱਧ ਜਾਣੀ ਹੈ। ਇਸ ਮਹੀਨੇ ਦੇ ਵਿੱਚ, ਇਸ ਮਹੀਨੇ ਤੱਕ 37% ਜਿਹੜੇ ਅਡਲਟ ਨੇ 18 ਸਾਲ ਤੋਂ ਉੱਤੇ, ਉਹਨਾਂ ਨੂੰ ਸੀਜ਼ਨਲ ਫਲੂ ਦੀ ਵੈਕਸੀਨ ਲੱਗੀ ਹੈ ਤੇ 19% ਜਿਹੜੇ ਆ ਉਹਨਾਂ ਨੇ revised updated corona virus vaccine ਲਵਾਈ ਹੈ ਤੇ 40% ਜਿਹੜੇ ਅਡਲਟ ਨੇ ਤੇ 75% ਜਿਹੜੇ ਓਲਡਰ ਨੇ ਉਹਨਾਂ ਦੇ ਕੋਲ ਇਹ ਦੱਸੀ ਜਾ ਰਹੀ ਹੈ। ਸੋ ਵੈਕਸੀਨੇਸ਼ਨ ਰੇਟ ਜਿਹੜਾ ਆ ਉਹ ਪਿਛਲੇ ਸਾਲ ਦੇ ਫਿਗਰਸ ਵਰਗਾ ਹੀ ਆ ਤੇ ਜਿਹੜੇ ਨੰਬਰ ਨੇ ਇਹ ਦੱਸਦੇ ਆ ਕਿ ਇਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਦਿੱਕਤ ਹੋ ਸਕਦੀ ਹੈ। ਦਸੰਬਰ 2023 ਦੇ ਵਿੱਚ ਜਿਹੜੀ ਪਰਸੈਂਟੇਜ ਸੀਗੀ ਅਡਲਟਸ ਦੀ 18 ਸਾਲ ਤੋਂ ਉੱਪਰ ਵਾਲਿਆਂ ਦੀ ਜਿਨ੍ਹਾਂ ਨੂੰ ਫਲੂ ਵੈਕਸੀਨ ਮਿਲੀ ਸੀ, ਉਹ 42% ਸੀਗੀ। ਸੋ ਵੈਕਸੀਨੇਸ਼ਨ ਰੇਟ ਕਰੋਨਾ ਵਾਇਰਸ ਦੇ ਲਈ 18% ਸੀ ਤੇ 17% ਜਿਹੜੇ ਅਡਲਟ ਸੀਗੇ 60 ਸਾਲ ਤੋਂ ਉੱਪਰ, ਉਹਨਾਂ ਨੇ ਵੈਕਸੀਨ ਲਵਾਈ ਸੀ। ਸੋ ਇਹਨਾਂ ਸਾਲਾਂ ਦੇ ਵਿੱਚ ਕਵਰੇਜ ਘੱਟ ਆ ਤੇ ਮਾਹਰ ਚਿੰਤਤ ਨੇ ਇਸ ਗੱਲ ਤੋਂ ਵੀ ਇਹਦੇ ਨਾਲ ਨੁਕਸਾਨ ਹੋ ਸਕਦਾ। ਸੋ ਜਾਂ ਤੇ ਆਪਣੀ ਵੈਕਸੀਨੇਸ਼ਨ ਪ੍ਰੋਪਰ ਕਰ ਲਓ, ਹਜੇ ਵੀ ਟਾਈਮ ਹੈਗਾ ਆ, ਨਹੀਂ ਤਾਂ ਜਦੋਂ ਫਿਰ ਛੁੱਟੀਆਂ ਸ਼ੁਰੂ ਹੋ ਜਾਂਦੀਆਂ ਉਹਦੇ ਤੋਂ ਬਾਅਦ ਜਿਹੜਾ, ਕਿਉਂਕਿ ਲੋਕ ਟਰੈਵਲ ਬਹੁਤ ਕਰਦੇ ਆ ਹੌਲੀਡੇ ਸੀਜ਼ਨ ਦੇ ਵਿੱਚ, ਉਹਦੇ ਨਾਲ ਇੱਕ ਵੱਡਾ ਅਸਰ ਪੈ ਸਕਦਾ ਤੇ ਕਿਸੇ ਨਾ ਕਿਸੇ ਤਰ੍ਹਾਂ ਮੁੜ ਕੇ ਜਦੋਂ ਮਹਾਂਮਾਰੀ ਫੈਲਦੀ ਹੈ ਤੇ ਉਹਨੂੰ ਮਤਲਬ ਕਾਬੂ ਕਰਨਾ ਬਾਅਦ ਦੇ ਵਿੱਚ ਔਖਾ ਹੋ ਜਾਂਦਾ ਹੈ। ਬੱਚਿਆਂ ਦੀ ਵੈਕਸੀਨੇਸ਼ਨ ਖਾਸ ਕਰਕੇ ਜਿਹੜੇ ਸਿਰਫ 9% ਬੱਚੇ ਨੇ ਜਿਹਨਾਂ ਨੂੰ ਕੋਵਿਡ-19 ਦੀ ਵੈਕਸੀਨ ਮਿਲੀ ਹੈ, ਇਹ ਚਿੰਤਾ ਵਾਲੀ ਗੱਲ ਹੈ। ਬੈਰੀਅਰਸ ਨੇ ਬਹੁਤ ਸਾਰੇ, ਜਿਹੜਾ ਇੰਸ਼ੋਰੈਂਸ ਨਹੀਂ ਹੈ ਜਾਂ ਜਿਹੜਾ ਮਿਸ ਇਨਫੋਰਮੇਸ਼ਨ ਆ ਲੋਕਾਂ ਦੇ ਕੋਲ ਵੈਕਸੀਨੇਸ਼ਨ ਦੇ ਬਾਰੇ, ਜਿਹੜੇ ਸਬਅਰਬਸ ਨੇ ਖਾਸ ਕਰ ਉੱਥੇ ਜਿਹੜੀ ਫਾਲਸ ਕਲੇਮਸ ਵੈਕਸੀਨ ਬਾਰੇ ਸੋਸ਼ਲ ਮੀਡੀਆ ਦੇ ਉੱਤੇ, ਇੰਟਰਨੈਟ ਦੇ ਉੱਤੇ, ਉਹਦੇ ਨਾਲ ਵੀ ਥੋੜ੍ਹੀ ਜਿਹੀ ਕਨਫਿਊਜ਼ਨ ਕ੍ਰੀਏਟ ਹੁੰਦੀ ਹੈ। ਲੋਕ ਮੁੱਕਦੀ ਗੱਲ ਥੋੜ੍ਹਾ ਜਿਹਾ ਬਚਣਾ ਚਾਹੁੰਦੇ ਵੀ ਵੈਕਸੀਨ ਨਾ ਲਵਾਉਣੀ ਪਵੇ ਤੇ ਉਹਦੇ ਨਾਲ ਜਿਹੜਾ ਕੁਦਰਤੀ ਤੌਰ ਦੇ ਉੱਤੇ ਲੌਂਗ ਰਨ ਦੇ ਵਿੱਚ ਇਸ ਚੀਜ਼ ਦਾ ਨੁਕਸਾਨ ਹੁੰਦਾ। ਅਸੀਂ ਸਾਰੇ ਜਾਣਦੇ ਹਾਂ ਕਿ ਜੇ ਇਹ ਵੈਕਸੀਨ ਨਾ ਹੁੰਦੀ ਤਾਂ ਕੋਵਿਡ-19 ਨੇ ਕਿੱਡੀ ਵੱਡੀ ਤਬਾਹੀ ਇੱਥੇ ਦੁਨੀਆ ਦੇ ਵਿੱਚ ਮਚਾਉਣੀ ਸੀ। ਅਗਲੀ ਗੱਲਬਾਤ ਦੋਸਤੋ HIV ਬਾਰੇ। HIV ਜੇ ਕਿਸੇ ਨੂੰ ਹੋ ਗਿਆ ਤੇ ਉਹ ਆਪਣਾ ਅੰਗਦਾਨ ਨਹੀਂ ਸੀ ਕਰ ਸਕਦਾ ਪਹਿਲਾਂ, ਵੀ ਉਹ ਜੇ ਕਿਡਨੀ ਜਾਂ ਕੋਈ ਆਪਣਾ ਆਰਗਨ ਡੋਨੇਟ ਕਰਨਾ ਚਾਹੁੰਦਾ ਆ, ਉਹ ਕਰ ਨਹੀਂ ਸੀ ਸਕਦਾ। ਹੁਣ ਨਵੇਂ ਨਿਯਮ ਦੇ ਤਹਿਤ ਜਿਹੜੇ HIV positive ਨੇ, ਉਹ ਡੋਨੇਟ ਵੀ ਕਰ ਸਕਦੇ ਆ ਤੇ ਰਿਸੀਵ ਵੀ ਕਰ ਸਕਦੇ ਆ। ਮਤਲਬ ਇਹ ਆ, ਅੱਜ ਬੁੱਧਵਾਰ ਤੋਂ ਇਹ ਇਹਨਾਂ ਨੇ ਕਾਨੂੰਨ ਪਾਸ ਕਰ ਦਿੱਤਾ, ਲਾਗੂ ਹੋ ਗਿਆ ਆ ਕਿ ਜਿਹਨੂੰ HIV ਆ, ਏਡਜ਼ ਆ, ਉਹ ਆਪਣੇ ਆਰਗਨ ਡੋਨੇਟ ਕਰ ਸਕਦਾ ਉਸ ਵਿਅਕਤੀ ਨੂੰ ਜਿਹਨੂੰ ਗਾਂਹ ਵੀ ਏਡਜ਼ ਹੋਇਆ। ਇਹਦੇ ਵਿੱਚ ਕੋਈ ਸਮੱਸਿਆ ਨਹੀਂ ਹੈ। ਰੌਲਾ ਇਹ ਆ ਕਿ ਆਰਗਨ ਡੋਨੇਸ਼ਨ ਬਹੁਤ ਘੱਟ ਆ, ਬਾਵਜੂਦ ਦੱਸਣ ਦੇ ਲੋਕਾਂ ਨੂੰ ਜਾਂ ਜਿਹੜੇ ਸਰਕਾਰ ਆ ਉਹ ਲੋਕਾਂ ਨੂੰ ਜਾਗਰੂਕ ਕਰਦੀ ਹੈ ਕਿ ਤੁਸੀਂ ਆਪਣੇ ਜਿੰਨੇ ਅੰਗਦਾਨ ਕਰ ਸਕਦੇ ਆ ਵੱਧ ਤੋਂ ਵੱਧ ਕਰੋ, ਵੱਧ ਤੋਂ ਵੱਧ ਲੋਕਾਂ ਨੂੰ ਮੋਟੀਵੇਟ ਕਰੋ ਕਿ ਇਹਦੇ ਲਈ ਸਾਈਨ ਅਪ ਕਰਨ। ਲੋਕ ਓਨੇ ਜ਼ਿਆਦਾ ਕਰਦੇ ਨਹੀਂ। ਕਿਸੇ ਦੇ ਕੋਈ ਵਹਿਮ ਆ, ਕਿਸੇ ਦਾ ਕੋਈ ਧਾਰਮਿਕ ਕਾਰਨ ਆ, ਕਿਸੇ ਦੇ ਕੋਈ ਹੋਰ ਕਾਰਨ ਆ, ਲੋਕ ਇੱਧਰਲੇ ਪਾਸੇ ਜਾਂਦੇ ਨਹੀਂ। ਹੁਣ ਹੁੰਦਾ ਕੀ ਆ ਉਹਦੇ ਨਾਲ, ਇੱਕ ਬੰਦੇ ਨੂੰ ਕਿਡਨੀ ਚਾਹੀਦੀ ਆ, ਕਿਸੇ ਨੂੰ ਲਿਵਰ ਚਾਹੀਦਾ ਆ, ਉਹ ਬੰਦਾ ਵੇਟਿੰਗ ਲਿਸਟ ਦੇ ਉੱਤੇ ਆ। ਕਈ ਵਾਰੀ ਉਡੀਕ ਕਰਦਾ ਕਰਦਾ ਉਹ ਦੁਨੀਆ ਤੋਂ ਚਲੇ ਜਾਂਦਾ, ਪਰ ਉਹਦੀ ਵੇਟ ਖਤਮ ਨਹੀਂ ਹੁੰਦੀ। ਵੇਟ ਇਸ ਕਰਕੇ ਖਤਮ ਨਹੀਂ ਹੁੰਦੀ ਕਿ ਜਿਹੜੇ ਰੈਸੀਪੀਐਂਟ ਨੇ, ਜਿਹੜੇ ਮਤਲਬ ਕਰਨ ਵਾਲੇ ਨੇ, ਪ੍ਰਾਪਤ ਕਰਨ ਵਾਲੇ ਨੇ, ਉਹਨਾਂ ਦੀ ਗਿਣਤੀ ਜ਼ਿਆਦਾ ਹੈ, ਦੇਣ ਵਾਲਿਆਂ ਦੀ ਥੋੜ੍ਹੀ ਹੈ। ਸੋ ਹੁਣ ਉਹਨਾਂ ਨੇ ਕਹਿ ਦਿੱਤਾ ਵੀ ਜਿਹੜੇ ਏਡਸ ਵੀ ਹੈਗੀ ਹੈ ਕਿਸੇ ਨੂੰ, ਕੋਈ HIV positive ਵੀ ਹੈਗਾ, ਉਹ ਵੀ ਡੋਨੇਟ ਕਰ ਸਕਦਾ ਆ। ਸੋ ਪਹਿਲਾਂ ਜਿਹੜੇ ਇਹ ਟਰਾਂਸਪਲਾਂਟ ਸੀਗੇ ਸਿਰਫ ਸੀਗੇ ਰਿਸਰਚ ਸਟੱਡੀਜ਼ ਦੇ ਵਿੱਚ ਵੀ ਉੱਥੇ ਇਹਨਾਂ ਨੂੰ ਵਰਤ ਲਓ, ਲੋਕਾਂ ਨੂੰ ਨਾ ਦਿਓ। ਜਿਹੜੇ ਲੋਕ ਕਿਸੇ ਨੂੰ HIV ਹੋ ਜਾਂਦੀ ਸੀ, ਉਹ ਆਰਗਨ ਡੋਨੇਟ ਨਹੀਂ ਸੀ ਕਰ ਸਕਦਾ। ਸੋ ਇਸ ਚੇਂਜ ਦੇ ਨਾਲ ਇੱਕ ਤਾਂ ਵੇਟ ਟਾਈਮ ਘੱਟ ਜਾਊਗਾ, ਲੋਕਾਂ ਦੀਆਂ ਜਿਹੜੀਆਂ ਜ਼ਿੰਦਗੀਆਂ ਉਹ ਬਚ ਜਾਣਗੀਆਂ। ਸੋ ਇਹ ਜਿਹੜਾ ਡਿਸੀਜਨ ਹੈ। ਦੂਜਾ ਇਹ ਵੀ ਹੈ ਕਿ ਐਡਵਾਂਸਮੈਂਟ ਬਹੁਤ ਹੋਈ ਹੈ HIV ਦੀ ਟਰੀਟਮੈਂਟ ਦੇ ਵਿੱਚ, ਇਹ ਮੈਨੇਜੇਬਲ ਕੰਡੀਸ਼ਨ ਹੋ ਗਈ ਆ, ਨਾ ਕਿ ਕੋਈ ਲਾਈਫ ਥ੍ਰੈਟਨਿੰਗ ਆ। ਸੋ ਜਿਹੜੇ ਸਟੱਡੀ ਰਿਜ਼ਲਟਸ ਨੇ, ਜਿਹਦੇ ਵਿੱਚ 198 ਕਿਡਨੀਆਂ ਟਰਾਂਸਪਲਾਂਟ ਕੀਤੀਆਂ ਗਈਆਂ ਪੇਸ਼ੈਂਟਸ ਦੀਆਂ, ਸੋ ਉਹਦੇ ਵਿੱਚ ਕੋਈ ਸੇਫਟੀ ਡਿਫਰੈਂਸ ਨਹੀਂ ਆ ਕਿ ਜਿਹੜਾ ਉਹ ਡੋਨਰ ਦੇ ਵਿੱਚ ਜਾਂ ਕਿਸੇ HIV ਵਾਲੇ ਦੇ ਨਾਲ ਕੋਈ ਇੱਦਾਂ ਦੀ ਰਿਸਕ ਵਾਲੀ ਗੱਲ ਉਹਦੇ ਵਿੱਚ ਨਹੀਂ ਹੋਈ। ਦੋਵੇਂ ਗਰੁੱਪ ਜਿਹੜੇ ਉਹਨਾਂ ਦੇ ਵਿੱਚ ਹਾਈ ਸਕਸੈਸ ਰੇਟ ਆ, ਜਿੱਦਾਂ ਬਾਕੀਆਂ ਦੇ ਵਿੱਚ ਆ ਉੱਦਾਂ ਹੀ ਇਹਦੇ ਵਿੱਚ ਆ। ਪੇਸ਼ੈਂਟਸ ਜਿਹੜੇ ਸਰਵਾਈਵ ਕਰਦੇ ਆ ਕਿਡਨੀ ਟਰਾਂਸਪਲਾਂਟ ਤੋਂ ਬਾਅਦ, ਉਹਨਾਂ ਦੀ ਹਾਲਤ ਬਹੁਤ ਵਧੀਆ ਦੱਸੀ ਜਾ ਰਹੀ ਹੈ। ਸੋ ਹੁਣ ਇਹਦੇ ਨਾਲ ਥੋੜ੍ਹਾ ਜਿਹਾ ਫਰਕ ਪਊਗਾ ਕਿ ਜਿਹੜੀ ਵੇਟ ਲਿਸਟ ਆ ਉਹ ਵੀ ਘਟੂਗੀ, ਲੋਕਾਂ ਨੂੰ ਜ਼ਿਆਦਾ ਕਿਡਨੀਜ਼ ਮਿਲਣਗੀਆਂ ਜਾਂ ਆਰਗਨ ਜਿਹੜੇ ਆ ਦੂਜੇ ਡੋਨੇਟ ਵੀ ਜ਼ਿਆਦਾ ਕਰ ਸਕਦੇ ਆ। ਇਹਦਾ ਇੱਕ ਹਾਂ ਪੱਖੀ ਅਸਰ ਓਵਰਆਲ ਪਵੇਗਾ। ਦੋਸਤੋ, ਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਛ ਨਵੀਆਂ ਗੱਲਾਂ ਬਾਤਾਂ ਨਾਲ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।